ਸਾਰੇ ਪੱਤਰਕਾਰ ਸਾਹਿਬਾਨ ਡਾਡਾ ਸਾਹਿਬ ਦਾ ਇੱਥੇ ਆਏ ਵੈਲਕਮ ਕਰਦੇ ਆਂ ਪੰਜ ਥਗ ਮੰਦੀਆਂ ਵੱਲੋਂ ਅੱਜ ਪੰਜ ਕਿਸਾਨ ਜਥੇਬੰਦੀਆਂ ਦੀ ਬਹੁਤ ਹੀ ਮਹੱਤਵਪੂਰਨ ਜਨਰਲ ਬਾਡੀ ਮੀਟਿੰਗ ਹੋਈ ਹੈ ਇਹ ਪਹਿਲੀਆਂ ਮੀਟਿੰਗਾਂ ਤੋਂ ਜ਼ਿਆਦਾ ਮਹੱਤਵ ਰੱਖਦੀ ਹੈ ਉਹ ਇਸ ਕਰਕੇ ਕਿ ਮੋਰਚਾ ਜਿਹੜੇ ਨੂੰ ਤੁਸੀਂ 1.5 ਸਾਲ ਤੋਂ ਕਵਰੇਜ ਦੇ ਕੇ ਪੂਰਾ ਹਾਈਲਾਈਟ ਕਰਕੇ ਇਸ਼ੂਜ਼ ਨੂੰ ਅ ਅਸੀਂ ਤਿਆਰੀ ਕਰ ਰਹੇ ਹਾਂ ਨਾਲ ਤੁਸੀਂ ਤਿਆਰੀ ਚ ਬਹੁਤ ਵੱਡਾ ਰੋਲ ਅਦਾ ਕੀਤਾ ਹੈ ਉਹ ਮੋਰਚਾ ਲਗਣ ਦੇ ਵਿੱਚ ਦੋ ਹਫ਼ਤੇ ਤੋਂ ਇਕੱਠ ਦਾ ਸਮਾਂ ਹੈ 18 ਤਰੀਕ ਨੂੰ ਇਹ ਬਹੁਤ ਹੀ ਜਿਹੜੇ ਪੰਜਾਬ ਦੇ ਬੁਨਿਆਦੀ ਮਸਲੇ ਨੇ ਬੁਨਿਆਦੀ ਇਸ਼ੂਜ਼ ਨੇ ਉਹਨਾਂ ਦੇ ਉੱਪਰ ਚੰਡੀਗੜ੍ਹ ਦੀ ਧਰਤੀ ਤੇ ਮੋਰਚਾ ਲਗਣ ਜਾ ਰਿਹਾ ਉਹਦੇ ਸਬੰਧੀ ਅੱਜ ਕਿਸ ਕਿਸਮ ਦੀਆਂ ਤਿਆਰੀਆਂ ਗਰਾਊਂਡ ਲੈਵਲ ਤੇ ਹੋ ਰਹੀਆਂ ਨੇ ਕਿਸ ਤਰ੍ਹਾਂ ਦੀ ਕੰਪਲੇਨ ਚੱਲ ਰਹੀ ਹੈ ਕਿ ਪ੍ਰੋਪਾਗੈਂਡਾ ਹੋ ਰਿਹਾ ਵੱਖ-ਵੱਖ ਤਿਆਰੀਆਂ ਦੇ ਢੰਗ ਉਹਨਾਂ ਬਾਰੇ ਵਿਸਥਾਰਪੂਰਵਕ ਚਰਚਾ ਕੀਤੀ ਹੈ ਔਰ ਗਰਾਊਂਡ ਲੈਵਲ ਤੋਂ ਇਹ ਰਿਪੋਰਟਸ ਲਈਆਂ ਨੇ ਕਿ ਕਿੰਨੀ ਵੱਡੀ ਤਿਆਰੀ ਇਸ ਮੋਰਚੇ ਦੇ ਹੋ ਚੁੱਕੀ ਹੈ ਔਰ ਰਹਿਦੇ ਜਿਹੜੇ ਦਿਨ ਨੇ 10 ਦਿਨ ਉਹਦੇ ਵਿੱਚ ਕਿਸ ਤਰ੍ਹਾਂ ਵਾਰ ਫੁੱਟਿੰਗ ਤੇ ਸਾਰੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਵਰਕਰ ਸਾਹਿਬਾਨ ਨੂੰ ਧੁਰ ਪਿੰਡਾਂਆਂ ਘਰਾਂ ਤੱਕ ਪਹੁੰਚ ਕਰ ਮੰਗੇ ਤੁਸੀਂ ਦੇਖੋਗੇ ਕਿ 18 ਤਾਰੀਖ ਇੱਕ ਇਤਿਹਾਸਕ ਤਾਰੀਖ ਹੋ ਗਈ ਚੰਡੀਗੜ੍ਹ ਧਰਤੀ ਤੇ ਉਹ ਮੁੱਦੇ ਜਿਹੜੇ ਹਮੇਸ਼ਾ ਕਿਸੇ ਨੇ ਧਿਆਨ ਨਹੀਂ ਸੀ ਕੀਤਾ ਹਨ ਵੱਲ ਮਨੁੱਖਤਾ ਨਾਲ ਜੁੜੇ ਹੋਏ ਮੁੱਦੇ ਆ ਉਹ ਮੁੱਦੇ ਅਕੱਲੇ ਕਿਸਾਨ ਨਹੀਂ ਸਾਰੇ ਪੰਜਾਬ ਦਾ ਹਰ ਵਰਗ ਲੈ ਕੇ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇਗਾ ਸਾਡੇ ਪੰਜ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਹਾਜ਼ਰ ਨੇ ਥੋੜੀ ਜਿਹੀ ਬ੍ਰੀਫ ਜਾਣਕਾਰੀ ਪਹਿਲਾਂ ਅੰਦਰ ਆ ਫੇਰ ਮੈਂ ਕਰਵਾ ਦੇਣੀ ਆ ਇੱਥੋਂ ਸ਼ੁਰੂ ਕਰ ਦਿੰਦੇ ਹਾਂ ਅਸੀਂ ਸਰਦਾਰ ਕਸ਼ਮੀਰ ਸਿੰਘ ਤੋਂ ਕੋਆਰਡੀਨੇਟਰ ਨੇ ਚਾਰ ਪੰਜ ਜ਼ਿਲ੍ਹਿਆਂ ਦੇ ਜਲੰਧਰ ਤੋਂ ਸਾਡੇ ਆਗੂ ਉਸ ਤੋਂ ਅੱਗੇ ਬਿਆਨ ਸਿੰਘ ਮਹਿਮਾ ਸਰਜਾ ਕਿਉਂਕਿ ਬੋਖ ਸਿੰਘ ਮਾਨਸਾ ਅੱਜ ਪਹੁੰਚੇ ਨਹੀਂ ਸੀ ਇਹ ਉਹਨਾਂ ਦੀ ਜਥੇਬੰਦੀ ਦੇ ਆਗੂ ਨੇ ਸਾਥੀ ਮੁਕੇਸ਼ ਚੰਦਰ ਜੀ ਜਿਹੜੇ ਹੁਣੇ-ਹੁਣੇ ਜਥੇਬੰਦੀ ਵਿੱਚ ਸ਼ਾਮਲ ਹੋਏ ਔਰ ਮੀਤ ਪ੍ਰਧਾਨ ਦਾ ਉਹਦਾ ਭਾਰਤੀ ਕਿਸਾਨ ਮੈਨੂੰ ਰਾਜੇਵਾਲ ਦਾ ਉਹਨਾਂ ਨੂੰ ਮਿਲਿਆ ਉਹਨਾਂ ਨੂੰ ਜੀ ਆਇਆਂ ਨੂੰ ਮੇਰਾ ਸਤਿਕਾਰ ਹੈ ਕਮਲਪ੍ਰੀਤ ਸਿੰਘ ਜੀ ਪੰਨੋ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ, ਪ੍ਰੇਮ ਸਿੰਘ ਭੰਗੂ, ਮੇਰੇ ਨਾਲ ਦਲਵੀਰ ਸਿੰਘ ਬੇਦਾਦਪੁਰ ਇਹ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਜੋ ਜਿਹਦੇ ਪ੍ਰਧਾਨ ਹਰਜਿੰਦਰ ਸਿੰਘ ਟਾਂਡਾ ਨੇ ਕਿਉਂਕਿ ਟਾਂਡਾ ਸਾਹਿਬ ਨੂੰ ਅਜਰ ਜੈਮਾ ਸੀ ਅੱਜ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਉਹਨਾਂ ਨੂੰ ਉਹਨਾਂ ਦੇ ਅੱਗੇ ਓਂਕਾਰ ਸਿੰਘ ਜੀ ਉਹ ਗੋਲ, ਅਰਜਿੰਦਰ ਸਿੰਘ ਜੀ ਕੋਰਟ ਪਨੇ ਦਾ ਜਨਰਲ ਸਕੱਤਰ, ਭਾਰਤੀ ਕਿਸਾਨ union ਰਾਜੇਵਾਲ ਤੇ ਹੋਰ ਸਾਰੇ ਆਗੂ ਸਹਿਬਾਨ ਇੱਥੇ ਹਾਜ਼ਰ ਨੇ ਅੱਜ ਜਿਨ੍ਹਾਂ ਈਸਵਰੇ ਚਰਚਾ ਕੀਤੀ ਕੁਝ ਮਤੇ ਵੀ ਪਾਸ ਕੀਤੇ ਉਹਨਾਂ ਦੀ ਵੀ ਔਰ ਤਿਆਰੀਆਂ ਸੰਬੰਧੀ ਕਿਸਕੇ ਹੁੰਦੀ ਹੈ ਉਹ ਵਿਸਥਾਰਪੂਰਵਕ ਜਾਣਕਾਰੀ ਸਾਡੇ ਸਰਕਾਰ ਦੇ ਆਗੂ ਰਾਜੇਵਾਲ ਸਾਹਿਬ ਦੇਣਗੇ ਹੁਣ ਉਹ ਅੱਗੇ ਰਾਜੇਵਾਲ ਸਾਹਿਬ ਸਾਰੀ ਗੱਲ ਕਰਨਗੇ ਬਹੁਤ ਹੀ ਸਤਿਕਾਰਯੋਗ ਮੀਡੀਆ ਦੇ ਸਾਥੀਓ ਤੁਹਾਡਾ ਬਹੁਤ-ਬਹੁਤ ਧੰਨਵਾਦ ਕਵਰੇਜ ਦੇਣ ਲਈ ਅੱਜ ਦੀ ਮੀਟਿੰਗ ਬੜੀ ਅਹਿਮ ਹੈ ਇਸ ਨਵੇਂ ਅੰਦੋਲਨ ਲਈ ਅਸੀਂ ਜਾਇਜ਼ਾ ਲਿਆ ਹੈ ਅਸੀਂ ਕਿੱਥੇ ਖੜੇ ਆਂ ਔਰ ਸਾਰਾ ਜਾਇਜ਼ਾ ਲੈਣ ਤੋਂ ਬਾਅਦ ਹੋਰ ਹੌਸਲਾ ਵਧਿਆ ਹੈ ਬਈ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਮੋਰਚੇ ਵਿੱਚ ਸ਼ਾਮਲ ਹੋਣ ਲਈ 18 ਤਾਰੀਖ ਨੂੰ ਅਸੀਂ ਚੰਡੀਗੜ੍ਹ ਜਿਹੜਾ ਪਾਣੀਆਂ ਦਾ ਮੋਰਚਾ এনवायरमेंट ਦਾ ਮੋਰਚਾ ਫੈਡਰਲ ਸਟਰਕਚਰ ਦਾ ਚੰਡੀਗੜ੍ਹ ਦਾ ਮੋਰਚਾ ਤੇ ਕਿਸਾਨਾਂ ਦੇ ਕਰਜ਼ੇ ਦਾ ਮੋਰਚਾ ਇਹਨਾਂ ਮੁੱਦਿਆਂ ਤੇ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ ਉਦੀ ਸਾਰੀ ਰੂਪਰੇਖਾ ਅੱਜ ਅਸੀਂ ਉਲੀਕ ਲਈ ਹੈ ਤੇ 18 ਤਾਰੀਖ ਨੂੰ ਅਸੀਂ ਸਾਰੇ ਮੁਹਾਲੀ ਪਹਿਲਾਂ ਇਕੱਠੇ ਹੋਵਾਂਗੇ ਕਿਉਂਕਿ ਠੰਡ ਬਹੁਤ ਹੈ ਉਸ ਦਿਨ ਇੱਕ ਜਗ੍ਹਾ ਇਕੱਠੇ ਹੋਵਾਂਗੇ ਇਕੱਠੇ ਹੋ ਕੇ ਉੱਤੇ ਅਗਲੇ ਦਿਨ ਆਉ ਤੇ ਅਗਲੇ ਦਿਨ ਅਸੀਂ ਫਿਰ ਚੰਡੀਗੜ੍ਹ ਵੱਲ ਕੂਚ ਕਰਾਂਗੇ ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ ਕੀ ਨਹੀਂ ਅਸੀਂ ਚੰਡੀਗੜ੍ਹ ਮੋਰਚਾ ਸਿਰਫ ਤੇ ਸਿਰਫ ਚੰਡੀਗੜ੍ਹ ਚ ਹੀ ਲਾਵਾਂਗੇ ਅਸੀਂ ਮੁਹਾਲੀ ਬੈਠਣ ਵਾਲੇ ਨਹੀਂ ਉਹ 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 ਹੁਣ ਅਸੀਂ ਜਾ ਰਹੀਏ ਸਾਡੀ ਟੀਮ ਜਾ ਰਹੀ ਹੈ ਮੁਹਾਲੀ ਕਿੱਥੇ ਇਕੱਠੇ ਹੋਣਾ ਹੈ ਪਹਿਲਾਂ ਅਸੀਂ ਹੁਣ ਜਾ ਕੇ ਡਿਸਾਈਡ ਕਰਾਂਗੇ ਸਾਰਿਆਂ ਨੂੰ ਸਨੇਹਾ ਦਵਾਂਗੇ ਵੀ ਇਸ ਜਗ੍ਹਾ ਇਕੱਠੇ ਹੋਣਾ ਇਕੱਠੇ ਹੋ ਕੇ ਇੱਕ ਦਿਨ ਸਾਨੂੰ ਸਾਰਾ ਜਿਵੇਂ ਫੌਜਾਂ ਲੜਾਈ ਤੋਂ ਪਹਿਲਾਂ ਆਪਣੀ ਪੋਜੀਸ਼ਨ ਲੈਂਦੀਆਂ ਉਦੋਂ ਪੋਜੀਸ਼ਨ ਲੈਣ ਨੂੰ ਲੱਗ ਜਾਣਾ ਤੇ ਅਗਲੇ ਦਿਨ ਅਸੀਂ ਸਾਰੀਆਂ ਆਪਣੀਆਂ ਫੌਜਾਂ ਨੂੰ ਹਦਾਇਤਾਂ ਕਰਾਂਗੇ ਵੀ ਕਿਵੇਂ ਕਿਵੇਂ ਚੰਡੀਗੜ੍ਹ ਨੂੰ ਕੂਚ ਕਰਨਾ ਹੈ ਤੋਂ ਇਹ ਇੱਕ ਤਾਈ ਫੈਸਲਾ ਹੋਇਆ ਐ ਐਡਮਿਨਿਸਟ੍ਰੇਸ਼ਨ ਦੀ ਅਸੀਂ ਇਸ ਕੰੋਂ ਸਖਤ ਨਿੰਦਾ ਕਰਦੇ ਆ ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ ਹਾਲੇ ਤੱਕ ਕੋਈ ਨਾ ਪੋਜ਼ਿਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਐ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਐ ਕਿਸੇ ਦਾ ਹੋਰ ਇਹਦੇ ਤੇ ਹੱਕ ਨਹੀਂ ਇਹਦੇ ਤੇ ਕਬਜ਼ਾ ਕੀਤਾ ਹੋਇਆ ਨਾਜਾਇਜ਼ ਕੇਂਦਰ ਸਰਕਾਰ ਨੇ ਤੇ ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਆ ਪੰਜਾਬ ਦੇ ਹਵਾਲੇ ਕਰਵਾਉਣਾ ਚਾਹੁੰਦੇ ਆ ਚੰਡੀਗੜ੍ਹ ਨੂੰ ਐਜ਼ ਰਾਜਧਾਨੀ ਨਹੀਂ ਪੰਜਾਬ ਦਾ ਇੱਕ ਹਿੱਸੇ ਦੇ ਤੌਰ ਤੇ ਉਹਦੇ ਲਈ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੀ ਘੋਰ ਨਿੰਦਾ ਕਰਦੇ ਆਂ ਔਰ ਆਸ ਕਰਦੇ ਆਂ ਕਿ 18 ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡੀ ਸਾਡਾ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਹੋਇਆ ਪੀਸੀ 34 ਚਾਉਣਾ ਉਹਦਾ ਫੈਸਲਾ ਕਰਕੇ ਸਾਨੂੰ ਤਲਾਹ ਦੇ ਦੇਣਗੇ ਨਹੀਂ ਤਾਂ 18 ਨੂੰ ਅਸੀਂ ਇਕੱਠੇ ਹੋਵਾਂਗੇ ਸਾਰਾ ਦਿਨ ਤੇ 19 ਨੂੰ ਅਸੀਂ ਸਾਰੀ ਸਟਰੈਟਜੀ ਡਿਕਲੇਅਰ ਕਰ ਦਾਂਗੇ ਅਸੀਂ ਚੰਡੀਗੜ੍ਹ ਨੂੰ ਕਿਵੇਂ ਮਾਰਚ ਕਰਨਾ ਹੈ ਇੱਕ ਤਾਂ ਇਹ ਦੂਸਰਾ ਅੱਜ ਇੱਕ ਮਤਾ ਪਾਸ ਕਰਕੇ ਅਸੀਂ ਜਿਹੜੀ ਡਰਾਈਵਰਸ ਦੀ ਹੜਤਾਲ ਚੱਲ ਰਹੀ ਹੈ ਸਾਰੇ ਦੇਸ਼ ਵਿੱਚ ਉਹਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੰਨੇ ਆਂ ਔਰ ਅਸੀਂ ਸਮਝਦੇ ਆਂ ਕਿ ਕੇਂਦਰ ਸਰਕਾਰ ਸਭ ਕੁਝ ਆਪਣੇ ਹੱਥ ਵਿੱਚ ਲੈਣ ਵਾਸਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਜਾ ਕੇ ਵੀ ਕਾਨੂੰਨ ਬਣਾਈ ਜਾ ਰਹੀ ਹੈ ਲੋਕਾਂ ਦੀ ਜਿਵੇਂ ਕੋਈ ਅ ਕੁਝ ਕਿਛ ਨਹੀਂ ਹੁੰਦੀ ਉਹਨਾਂ ਦਾ ਜਿਵੇਂ ਕੋਈ ਹੁੰਦਾ ਹੀ ਨਹੀਂ ਇਸ ਤਰ੍ਹਾਂ ਸਮਝਦੇ ਨੇ ਡਿਕਟੇਟਰਾਂ ਵਾਂਗੂ ਬਿਹੇਵ ਕਰਦੇ ਨੇ ਇਸ ਕਰਕੇ ਅਸੀਂ ਆਪਣੇ ਉਹਨਾਂ ਡਰਾਈਵਰ ਭਰਾਵਾਂ ਦਾ ਉਹਨਾਂ ਦੀ ਜਥੇਬੰਦੀ ਦਾ ਡਟ ਕੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ ਅੱਜ ਸਾਡੇ ਵਿੱਚ ਤਿੰਨ ਅਸੀਂ ਮੇਰੀ ਜਥੇਬੰਦੀ 'ਚ ਖਾਸ ਤੌਰ ਤੇ ਮੁਕੇਸ਼ ਚੰਦਰ ਜੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਤੋਂ ਸਾਡੀ ਜਥੇਬੰਦੀ 'ਚ ਉਹਨਾਂ ਦੇ ਨਾਲ ਉਹਨਾਂ ਦੇ ਕੁਝ ਸਾਥੀ ਤੁਹਾਡੇ ਕੋਲ ਸਿਪ ਸੀ ਉਹਨਾਂ ਦੇ ਕੋਈ ਸਾਥੀ ਨੇ ਉਹ ਵੀ ਛੱਡ ਕੇ ਉਧਰੋਂ ਜਿੱਥੇ ਬੰਦੀ ਸਾਡੇ ਵੱਲ ਆਏ ਨੇ ਉਹਨਾਂ ਦੇ ਨਾਂ ਨੇ ਸਰ ਬਲਜੀਤ ਸਿੰਘ ਸਰ ਗੁਰਪ੍ਰੀਤ ਸਿੰਘ ਓਪੀ ਸਰ ਗੁਰਪ੍ਰੀਤ ਸਿੰਘ ਓਪਾ ਕਿਰਨਵੀਰ ਸਿੰਘ ਇਹਨਾਂ ਨੂੰ ਅਸੀਂ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਸਰ ਪਰਮਦੀਪ ਸਿੰਘ ਸਾਡੇ ਪੰਜਾਬ ਦੇ ਸਕੱਤਰ ਹੋਣਗੇ ਸਰ ਹਰਦੀਪ ਸਿੰਘ ਨਾਬਾ ਵੀ ਪੰਜਾਬ ਦੇ ਸਕੱਤਰ ਹੋਣਗੇ ਇਹ ਅਸੀਂ ਨਵੀਂ ਲਾਮਬੰਦੀ ਕਰ ਲਈ ਅਸੀਂ ਸਾਰੇ ਜਿਲ੍ਹਿਆਂ ਨੂੰ ਕਹਿ ਦਿੱਤਾ ਵੀ ਆਪਣੇ ਰਹਿਣ ਵਾਸਤੇ ਤੰਬੂ ਲੰਗਰ ਦਾ ਸਮਾਨ ਤੇ ਜੋ ਹੋਰ ਜਿਹੜੀਆਂ ਚੀਜ਼ਾਂ ਜ਼ਰੂਰਤ ਆ ਉਹ ਸਾਰੀਆਂ ਆਪਣੀਆਂ ਲੈ ਕੇ ਆਉਣ ਨਾਲੋਂ ਨਾਲ ਕਿਉਂਕਿ ਪੱਕਾ ਮੋਰਚਾ ਲੱਗਣਾ ਹੈ ਇਹ ਇੱਕ ਦੋ ਦਿਨਾਂ ਦਾ ਮੋਰਚਾ ਨਹੀਂ ਦਿੱਲੀ ਦੇ ਮੋਰਚੇ ਵਾਂਗ ਪੱਕਾ ਲੱਗੇਗਾ ਜਦੋਂ ਤੱਕ ਪੰਜਾਬ ਦੇ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ ਉਦੋਂ ਤੱਕ ਅਸੀਂ ਉੱਠ ਕੇ ਨਹੀਂ ਜਾਵਾਂਗੇ ਸਾਡੀ ਬੁਨਿਆਦੀ ਮੰਗ ਇਹ ਆ ਵੀ ਪਹਿਲਾਂ ਤਾਂ ਇਹ ਫੈਸਲਾ ਹੋਵੇ ਵੀ ਜਿਹੜੇ ਸਤਲੁਜ ਬਿਆਸ ਰਾਵੀ ਹੈ ਇਹਦੇ ਪਾਣੀ ਦਾ ਮਾਲਕ ਪੰਜਾਬ ਹੈ ਜਿਹੜਾ ਸੰਵਿਧਾਨ ਕਹਿੰਦਾ ਤੇ ਸਾਡੇ ਕੇਂਦਰੀ ਜਲ ਸਰੋਤ ਮੈਕਮੇ ਦੇ ਸਟੇਟ ਮਨਿਸਟਰ ਨੇ ਪਾਰਲੀਮੈਂਟ ਵਿੱਚ ਵੀ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ ਅਸੀਂ ਇਹਦੇ ਵਿੱਚ ਦਖਲ ਨਹੀਂ ਦੇ ਸਕਦੇ ਪਰ ਜਦੋਂ ਪਾਣੀ ਖੋਣਾ ਹੁੰਦਾ ਉਦੋਂ ਕੇਂਦਰ ਦਖਲ ਦੇ ਕੇ ਚਾਹੇ ਗੈਰ ਸੰਵਧਾਨਿਕ ਢੰਗ ਨਾਲ ਹੀ ਦਖਲ ਦੇ ਕੇ ਸਾਡਾ ਪਾਣੀ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਹੈ ਅੱਜ ਸਾਡਾ ਪਾਣੀ ਖਤਮ ਹੋਣ ਕਿਨਾਰੇ ਹੈ ਰਿਪੋਰਟਸ ਪਾਰਲੀਮੈਂਟ ਜੀ ਵੀ ਪੇਸ਼ ਹੋ ਚੁੱਕੀਆਂ ਵੀ 100 ਮੀਟਰ ਤੋਂ ਹੇਠਾਂ ਜਾ ਕੇ ਪਾਣੀ ਜਿਹੜਾ ਉਹ ਨਾ ਤਾਂ ਮਨੁੱਖਾਂ ਦੇ ਪੀਣ ਦੇ ਲਾਇਕ ਹੈ ਤੇ ਨਾ ਫਸਲਾਂ ਨੂੰ ਲਾਉਣ ਦੇ ਯੋਗ ਹੈ ਉਹਦੇ ਵਿੱਚ ਆਰਸਨਿਕਸ ਨੇ ਲੈਡ ਨਾਈਟ੍ਰੇਟਸ ਨੇ ਜਿਹੜੇ ਮਨੁੱਖ ਦੀ ਕੰਜ਼ਮਪਸ਼ਨ ਵਾਸਤੇ ਫਸਲਾਂ ਵਾਸਤੇ ਠੀਕ ਨਹੀਂ ਇਸ ਕਰਕੇ ਪੰਜਾਬ ਦਾ ਭੋਖ ਬਹੁਤ ਖਤਰੇ 'ਚ ਹੈ ਜੇ ਸਾਰੇ ਇਸ਼ੂਜ਼ ਇਸ਼ੂਜ਼ ਪੰਜਾਬ ਦੇ ਕਿਸਾਨਾਂ ਦੇ ਪੰਜਾਬ ਦੇ ਲੋਕਾਂ ਦੇ ਬਹੁਤ ਨੇ ਬਹੁਤ ਇਸ਼ੂਜ਼ ਤੇ ਐਜੀਟੇਸ਼ਨ ਹੋ ਸਕਦੀਆਂ ਪਰ ਜੇ ਪ੍ਰਾਇੋਰਟੀ ਤੈਅ ਕੀਤੀ ਜਾਏ ਸਾਡੀ ਸਰਵਾਈਵਲ ਦਾ ਸਵਾਲ ਹੈ ਇਸ ਕਰਕੇ ਸਭ ਤੋਂ ਪਹਿਲੀ ਪ੍ਰਾਇੋਰਟੀ ਪਾਣੀਆਂ ਦੀ ਹੈ ਦੇ دریاਈ ਪਾਣੀ ਸਾਨੂੰ ਨਹੀਂ ਮਿਲਦਾ ਧਰਤੀ ਵਾਲਾ ਮੁੱਕ ਗਿਆ ਤਾਂ ਪੰਜਾਬ ਨੇ ਪੰਜਾਬ ਨਹੀਂ ਰਹਿਣਾ ਇਤੋਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ ਨਾ ਪੰਜਾਬੀ ਕਲਚਰ ਰਹੇਗੀ ਨਾ ਪੰਜਾਬੀਅਤ ਰਹੇਗੀ ਅਸੀਂ ਇਸੇ ਲਈ ਅਸੀਂ ਆਪਣਾ ਹੱਕ ਮੰਗਦੇ ਹਾਂ ਹੁਣ ਤੱਕ ਜੋ ਹੋ ਗਿਆ ਹੋ ਗਿਆ ਪਰ ਪੰਜਾਬ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ ਜਦੋਂ ਉਹਨਾਂ ਨੂੰ ਆਪਣੇ ਹੀ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਤਾਂ ਮਿਲੇ ਨਾ ਦੂਜੇ ਪਾਸੇ ਸਰਕਾਰ ਗੱਫੇ ਬੰਡੀ ਜਾਏ ਤੋਂ ਇਹਦੇ ਲਈ 18 ਤਾਰੀਖ ਨੂੰ ਮੋਰਚਾ ਲੱਗੇਗਾ ਪੂਰਾ ਜੋਰ ਸ਼ੋਰ ਨਾਲ ਲੱਗੇਗਾ ਤੇ ਸਾਰੇ ਪੰਜਾਬ ਚ ਉਹਦੀ ਪੂਰੀ ਤਿਆਰੀ ਹੈ। ਧੰਨਵਾਦ। ਸਰ ਇੱਕ ਉਹ ਇੱਕ ਸਾਡੇ ਜੱਟ ਬੰਦੀਆਂ ਨੇ 13 ਜਨਵਰੀ ਦੀ ਤਿਆਰੀ ਕਰ ਰਹੀ ਬੈਠੀਆਂ ਨੇ ਤੁਹਾਡਾ ਕੋਈ ਹੋਰ ਕੋਈ ਕਿਸੇ ਨਾਲ ਮੁਕਾਬਲਾ ਨਹੀਂ ਹਰੇ ਕੱਪ ਆਪਣਾ ਪ੍ਰੋਗਰਾਮ ਦਿੰਦਾ ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ। ਰਜੀਵਤ ਸਾਹਿਬ ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ 18 ਤਰੀਕ ਨੂੰ ਲੈ ਕੇ ਜਿੱਦਾਂ ਤੁਸੀਂ ਮੀਟਿੰਗ ਮੀਟਿੰਗ ਇੱਕ ਹੋ ਚੁੱਕੀ ਉਹਦੇ ਚ ਸਾਨੂੰ ਡੀਸੀ ਐਸਐਸਪੀ ਦੋਹਾਂ ਨੇ ਕਿਹਾ ਸੀ ਅਸੀਂ ਤੁਹਾਨੂੰ ਬੁਲਾ ਕੇ ਇਹਦਾ ਕੀ ਫੈਸਲਾ ਕਰਦੇ ਹਾਂ ਦੱਸਾਂਗੇ। ਔਰ ਉਹਨਾਂ ਨੇ ਅਜ ਤੱਕ ਸਾਨੂੰ ਨਹੀਂ ਦੱਸਿਆ। ਹਾਂ ਵੈਸੇ ਦੇਖੀਆ ਤੁਸੀਂ ਅਜੀਤਪਾਲ ਸਾਹਿਬ ਕਿਹੜੀ ਥਾਂ ਤੇ ਧਰਮ ਲਗਾਇਆ ਅਸੀਂ 34 ਸੈਕਟਰ ਦੇਖਿਆ ਗੁਰਦੁਆਰੇ ਦੇ ਉਹ ਸਾਹਮਣੇ ਜਿਹੜੀ ਸਾਰੀ ਜਗ੍ਹਾ ਲੰਬੀ ਲੰਬੀ ਉਹ ਸਾਰੀ ਖਾਲੀ ਪਈ ਹੈ ਇਧਰ ਲੈਫਟ ਸਾਈਡ ਨੂੰ ਮੁੜ ਜਾਓ ਤਾਂ 35 ਵਾਲੇ ਪਾਸੇ ਨੂੰ ਉਹ ਵੀ ਸਾਰੀ ਅੱਗੇ ਅਸੀਂ ਉੱਥੇ ਧਰਨੇ ਦਿੰਦੇ ਰਹੇ ਹਾਂ ਹਫ਼ਤਾ ਹਫ਼ਤਾ 10-10 ਦਿਨ ਦਿੰਦੇ ਰਹੇ ਹਾਂ ਧਰਨੇ ਅੱਜ ਤੋਂ 5-7 ਸਾਲ ਪਹਿਲਾਂ ਹੀ ਤੇ ਉਹ ਖਾਲੀ ਪਈ ਆ ਜਗ੍ਹਾ ਅਸੀਂ ਇਹ ਵੀ ਕਿਹਾ ਐਡਮਿਨਿਸਟ੍ਰੇਸ਼ਨ ਨੂੰ ਵੀ ਅਸੀਂ ਗਰੰਟੀ ਦਿੰਦੇ ਹਾਂ ਇਹ ਪੀਸਫੁੱਲ ਰਹੇਗਾ ਅੰਦੋਲਨ ਔਰ ਇਹ ਵੀ ਗਰੰਟੀ ਦਿੰਦੇ ਆ ਵੀ ਲੋਕਾਂ ਨੂੰ ਵੀ ਕੋਈ ਕਸ਼ਟ ਨਹੀਂ ਹੋਏਗਾ। ਸਰ ਜੀ ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ 25 ਸੈਕਟਰ ਵਾਲੀ ਗਰਾਉਂਡ ਦਿੱਤਾ ਜਾਵੇ ਤੁਸੀਂ ਉੱਥੋਂ ਜਾ ਸਕਦੇ ਹੋ। 25 ਸੈਕਟਰ 'ਚ ਜਾਣਾ ਹੁੰਦਾ ਉਹ ਤਾਂ ਸਭ ਵਾਸਤੇ ਖੁੱਲ੍ਹਾ ਹੀ ਐ। ਅਸੀਂ ਪੰਜਾਬੀ ਆ ਅਸੀਂ ਜਿਉਂਦੇ ਜੀ ਮੜੀਆਂ 'ਚ ਨਹੀਂ ਜਾਂਦੇ। ਆਦੀਵਾਸਨ ਗ੍ਰੇਡ ਡੈਮੋਗ੍ਰਾਫੀਸ਼ਨ ਤੇ ਅਫੈਕਟਿਵਿਟੀ ਇਸ ਨੂੰ ਲੈ ਕੇ ਰਿਪੋਰਟ ਤਿਆਰ ਹੋਈ ਸੀ ਜਾ ਸਰਕਾਰ ਵੱਲੋਂ ਵਿਸ਼ੇਸ਼ ਸਬੰਧਕ ਅਨਿਆਪੀ ਗੋਟਾਰਥਮ ਕਾਲਪੇਟ ਵੱਲੋਂ ਸਾਬਕਾ ਬੀਤੀ ਰਹੇ ਨੇ ਵਧਾਉਣਾ ਦਾ ਜਿਹੜਾ ਹੈਗਾ ਨਾਮ ਹੈਗਾ ਉਹਨਾਂ ਵੱਲੋਂ ਡੱਪਰ ਜੋੜ ਵੱਲੋਂ ਸਰਕਾਰ ਕੋਟਾ ਦੀ ਪੇਸ਼ ਕੀਤੀ ਪਰ ਪਿਛਲੇ ਸਰਕਾਰ ਨੇ ਇਹ ਹੋਰ ਬੋਟਾਂ ਘਾਟ ਕੇ ਆਣ ਦੇ ਵਿੱਚ ਹੋਈਆਂ ਜੀ ਇਸ ਤਰ੍ਹਾਂ ਵੀ ਸਰਕਾਰਾਂ ਰਿਪੋਰਟਾਂ ਤਿਆਰ ਕਰਕੇ ਫਿਰ ਉਹ ਤੇ ਬਾਅਦ ਉਹਨਾਂ ਨੂੰ ਦੱਬ ਕੇ ਬਹਿ ਜਾਂਦੀਆਂ ਨੇ ਅਮਲ ਕਿਸੇ ਤੇ ਅੱਜ ਤੱਕ ਜਲ ਕਮੇਟੀ ਦੀਆਂ ਕਿੰਨੀਆਂ ਰਿਪੋਰਟਾਂ ਆ ਚੁੱਕੀਆਂ ਜੀ 87 ਦੀ ਵੀ ਰਿਪੋਰਟ ਪਈ ਆ ਲੇਟੈਸਟ ਵੀ ਪਈ ਹੈ ਉਹਦੇ ਤੇ ਕੋਈ ਅਮਲ ਨਹੀਂ ਹਾਂ ਰੋਲਾ ਜ਼ਰੂਰ ਪਾਉਂਦੇ ਨੇ ਪੋਲਿਟੀਕਲ ਗੇਨ ਲੈਣ ਵਾਸਤੇ ਵੀ ਅਸੀਂ ਬੜੇ ਸੱਚੇ ਹਾਂ ਜੀ ਦੇਖੋ ਜੀ ਜੀਰੀ ਦੀ ਫਸਲ ਜਿਹੜੀ ਛੱਡਣੀ ਪਊ ਜੀ ਇਦਾਂ ਦੀਆਂ ਗੱਲਾਂ ਕਰਦੇ ਨੇ ਉਹਦਾ ਆਲਟਰਨੇਟਿਵ ਕੀ ਹੈ ਉਹ ਕੋਈ ਨਹੀਂ ਪ੍ਰੈਕਟੀਕਲੀ ਕੀ ਕਰਨੇ ਸਰਕਾਰ ਕੋਲ ਕੋਈ ਪ੍ਰੋਗਰਾਮ ਨਹੀਂ ਤੋਂ ਕਿਸਾਨ ਤਾਂ ਹਰ ਤਰ੍ਹਾਂ ਸਹਾਇਤਾ ਦੇਣ ਨੂੰ ਤਿਆਰ ਹੈ ਔਰ ਇਹ ਵੀ ਅਸਲੀਅਤ ਹੈ ਵੀ ਦੇਸ਼ ਦੀ ਫੂਡ ਸਿਕਿਉਰਿਟੀ ਦਾ ਖਤਰਾ ਖੜਾ ਹੋ ਜਾਊ ਜੇ ਪੰਜਾਬ ਚ ਅੰਨ ਪੈਦਾ ਨਾ ਹੋਇਆ ਪੰਜਾਬ ਇਸ ਦਾ ਗ੍ਰੇਨ ਬਾਉਲ ਆਫ ਇੰਡੀਆ ਪੰਜਾਬ ਮੋਰ ਥੈਨ 50% ਕੰਟ੍ਰਿਬਿਊਟ ਕਰਦਾ ਹੈ ਔਰ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ ਕਿ ਦਿੱਲੀ ਵਾਲਿਆਂ ਨੂੰ ਇਸ ਗੱਲ ਦਾ ਕੋਈ ਅਹਿਸਾਸ ਨਹੀਂ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਮੁਕਾ ਲਿਆ ਉਹਨੂੰ ਫੂਡ ਗ੍ਰੇਨਸ ਕਨਵਰਟ ਕਰਕੇ ਤੇ ਨਾ ਤਾਂ ਇਹ ਕਾਸਟ ਕੈਲਕੂਲੇਸ਼ਨਸ ਦੇ ਵਿੱਚ ਕਦੇ ਅਕਾਊਂਟ ਫੋਰ ਕੀਤਾ ਇਹਦਾ ਖਰਚਾ ਤੇ ਨਾ ਹੀ ਸਟੇਟ ਗਵਰਨਮੈਂਟ ਨੂੰ ਕਿਸੇ ਨੇ ਥੇਲਾ ਦਿੱਤਾ ਹੁਣ ਜੇ ਪਾਣੀ ਖੇਤਾਂ ਨੂੰ ਵੀ ਲਾਉਣਾ ਉਹਦੇ ਵਾਸਤੇ ਫਿਰ ਸਾਰਾ ਇਨਫਰਾਸਟ੍ਰਕਚਰ ਸਾਰੇ ਸੂਏ ਸਾਰਾ ਨਹਿਰਾਂ ਉਹ ਕਰਨੀਆਂ ਪੈਣਗੀਆਂ ਉਹਦਾ ਵੀ ਖਰਚਾ ਹੋਏਗਾ ਤਾਂ ਸਰਕਾਰ ਤਾਂ ਕਿਸੇ ਮੁੱਦੇ ਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਇਹ ਹੁਣ ਤਾਂ ਜਿਸ ਤਰ੍ਹਾਂ ਪੰਜਾਬੀ ਕਹਿੰਦੇ ਨੇ ਵੀ ਗਲਗਲ ਪਰ ਡੁੱਬ ਗਏ ਅਸੀਂ ਹੁਣ ਸਾਡੇ ਕੋਲ ਹੋਰ ਕੋਈ ਚਾਰਾ ਹੀ ਹੈ ਨਹੀਂ ਮਾੜੀ ਜਰਾ ਤਾਂ ਅਜੇ ਵੀ ਕੋਸ਼ਿਸ਼ ਕਰਨੀ ਕਿ ਸਰਕਾਰ ਸਰਕਾਰ ਦੀ ਡਿਊਟੀ ਬਣਦੀ ਹੈ ਨਹੀਂ ਤਾਂ ਅਸੀਂ ਬੈਠਾਂਗੇ ਅੱਗੇ ਵੀ ਤਾਂ ਅਸੀਂ ਸਾਲ ਪੁਰ ਬੈਠੇ ਸੀ ਇਹ ਹੁਣ ਵੀ ਬੈਠਾਂਗੇ ਕੋਈ ਦਿੱਕਤ ਨਹੀਂ ਸਰਕਾਰ ਮੰੰਦਰ ਨਾਲ ਵੋਟਾਂ ਮਿਲਦੀਆਂ ਲੈ ਲੈ ਅਸੀਂ ਇਹ ਕਹਿਣਾ ਚਾਹੁੰਦੇ ਆ ਉਹਦੇ ਵਿੱਚ ਇੱਕ ਸੈਕਿੰਡ ਸਾਡਾ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ ਹੀ 50% ਮੋਰਚਾ ਅਸੀਂ ਪਹਿਲਾਂ ਜਿੱਤਿਆ ਉਹ ਇਸ ਕਰਕੇ ਕਿ ਜਿਹੜਾ ਇਸ਼ੂ ਅਸੀਂ ਪ੍ਰੋਜੈਕਟ ਕਰ ਰਹੇ ਹੁਏ ਸੀ ਪਾਣੀ ਦਾ ਵਿਸ਼ਾ ਸਟੇਟ ਸਬਜੈਕਟ ਕਨਸਟੀਟਿਊਸ਼ਨਲ ਮੈਂ ਇਹ ਪਾਰਲੀਮੈਂਟ ਚ ਕੰਸੀਡ ਕਰ ਲੈ ਸਰਕਾਰ ਨੇ ਪਹਿਲਾਂ ਅਜੇ ਤੱਕ ਤਾਂ ਕੀਤਾ ਨਹੀਂ ਕਦੇ ਭਾਵੇਂ ਅন্ডਰਗਰਾਊਂਡ ਵਾਟਰ ਦੇ ਰਿਲੇਸ਼ਨ ਦੇ ਵਿੱਚ ਕੀਤਾ ਹੈ ਤੇ ਜਿਹੜਾ ਉੱਪਰ ਵਾਟਰ ਉਹਦੇ ਉੱਪਰ ਕਿਹੜਾ ਲਾਗੂ ਨਹੀਂ ਹੁੰਦਾ ਨੰਬਰ 1 ਨੰਬਰ 2 ਜਦੋਂ ਇੱਥੇ ਮੀਟਿੰਗ ਹੋਈ ਹੈ ਜਿਸ ਦਿਨ ਅਸੀਂ 28 ਨੂੰ ਮੁਹਾਲੀਓ ਦਿੱਤਾ ਇੱਥੇ ਮੀਟਿੰਗ ਸੀ ਪੰਜਾਬ ਤੇ ਹਰਿਆਣਾ ਦਾ ਮੁੱਖ ਮੰਤਰੀ ਕੇਂਦਰੀ ਜਲ ਸਰੋਤ ਮੰਤਰੀ ਉਹ ਦੋ ਗੱਲਾਂ ਕੰਸੀਡ ਕਰਕੇ ਹੀ ਗਏ ਨੇ ਇੱਕ ਤਾਂ ਇਹ ਕਿ ਪਾਣੀ ਪੰਜਾਬ ਚ ਬਹੁਤ ਡੂੰਗਾ ਜਾ ਰਿਹਾ ਹੈ ਪਾਣੀ ਦੀ ਘਾਟ ਹੈ ਪੰਜਾਬ ਦੇ ਵਿੱਚ ਦੂਜਾ ਇਹੋ ਪਾਣੀ ਨਾ ਪੀਣ ਯੋਗ ਹੈ ਤੇ ਨਾ ਹੀ ਫਸਲਾਂ ਲਈ ਚੰਗਾ ਹੈ ਇਸ ਲਈ ਫਿਰ ਪਾਣੀ ਹੋਰ ਕਿੱਥੋਂ ਆਣਾ ਹੈ ਅਸੀਂ ਦੋ ਗੱਲਾਂ ਪ੍ਰੋਜੈਕਟ ਕਰ ਰਹੇ ਸੀ ਇਹ ਦੋਏ ਹੁਣ ਤੱਕ ਕੰਸੀਡ ਲਗਭਗ ਕੀਤੀਆਂ ਉਹ ਕੀਤੀਆਂ ਤਾਂ ਕਿਉਂਕਿ ਪੰਜਾਬ ਜਵਾਤਾਗਰਨ ਬਣਿਆ ਇੱਕ ਮਾਹੌਲ ਬਣਿਆ 1.5-2 ਸਾਲ ਤੋਂਸੀਂ ਲੜੇ ਆ ਏਸ ਨੂੰ ਲੜਾਈ ਚੰਡੀਗੜ੍ਹ ਦੀ ਧਰਤੀ ਤੇ ਲੜਾਂਗੇ ਜਿਹੜੇ ਬਾਕੀ ਰਹਿੰਦੇ ਈ ਸ਼ੂ ਹੀ ਬੜੀ ਜਲਦੀ ਸੈਟਲ ਕਰਾਵਾਂਗੇ ਸਰ ਰੋਡ ਮੈਪ ਕਿਸ ਤਰ੍ਹਾਂ ਤੁਹਾਡਾ ਹੋਇਆ ਮੈਂ ਕਿਸ ਤਰ੍ਹਾਂ ਦਾ ਬੁਣਾਇ ਦਿੱਤਾ ਤੁਸੀਂ ਕਹੋ ਕਿ ਪਹਿਲਾਂ ਅਸੀਂ ਪਹੁੰਚੀ ਕੋਈ ਅਸੀਂ ਆ ਹੁਣ ਇੱਥੋਂ ਤੁਹਾ ਤੋਂ ਵਿਹਲੇ ਹੋ ਕੇ ਸਿੱਧਾ ਅਸੀਂ ਮੁਹਾਲੀ ਜਗ੍ਹਾ ਦੇਖਣ ਚੱਲੇ ਆ ਕਿੱਥੇ ਅਸੀਂ ਇਕੱਠੇ ਹੋਣਾ ਉਹ ਆਪਣੇ ਸਾਰੇ ਕੇਟਰ ਨੂੰ ਹਦਾਇਤ ਦੇਵਾਂਗੇ ਉੱਥੇ ਇੱਕ ਦਿਨ ਤੱਕ ਸਾਨੂੰ ਇਕੱਠੇ ਹੋਣ ਨੂੰ ਲੱਗ ਜਾਣਾ ਫਿਰ ਅਗਲੇ ਦਿਨ ਅਸੀਂ ਆਪਣੀ ਸਟ੍ਰੈਟਜੀ ਡਿਸਾਈਡ ਕਰਕੇ ਚੰਡੀਗੜ੍ਹ ਨੂੰ ਕਿਵੇਂ ਤੋਰਨਾ ਤੁਹਾਨੂੰ ਦੱਸ ਦਾਂਗੇ ਕਿੰਨੇ ਕਿ ਲੋਕ ਸਰ ਕਿੰਨੇ ਕਿਸਾਨ ਜੱਟ ਇੱਥੇ ਕਿੰਨੇ ਕਿ ਲੋਕ ਤੁਹਾਡੇ ਸਾਹਮਣੇ ਆ ਜਾਣਾ ਬਹੁਤ ਵੱਡੀ ਗਿਲਤੀ ਹੋਏਗੀ ਰਾਜਵਾਲ ਸਾਹਿਬ ਮੁੱਖ ਮੰਤਰੀ ਨੇ ਟਵੀਕ ਕੀਤਾ ਹੈ ਕਿ ਜਿੰਨੇ ਸਾਲ ਪੈਂਡਿੰਗ ਸੈਸ਼ਨ ਕੈਂਪ ਲਾਏ ਜਾਣਗੇ ਲੋਕਾਂ ਤੇ ਜਿਹੜੇ ਖਦਰ ਪਾਉਂਦੇ ਨੇ ਅੱਜ ਲਾਗੇ ਉਹ ਉਹ ਐਲਾਨ ਬਹੁਤੇ ਕਰਦੇ ਨੇ ਕੰਮ ਘੱਟ ਕਰਦੇ ਨੇ ਜਦੋਂ ਸਾਹਮਣੇ ਜਦੋਂ ਕਰਨਗੇ ਉਦੋਂ ਦੇਖਾਂਗੇ ਅੱਜ ਇੱਕ ਬੇਨਤੀ ਇਹ ਹੈ ਕਿ ਅਸੀਂ ਘਰਨੇ ਵਾਲੀ ਥਾਂ ਵੀ ਦੇਖਣ ਜਾਣੀ ਹੈ ਸਮਾਂ ਬੜਾ ਘੱਟ ਹੈ ਇਹ ਸਾਰਿਆਂ ਨੂੰ ਰਿਕੁਐਸਟ ਹੈ ਕਿ 1 ਟੂ 1 ਕੋਨ ਇੰਟਰਵਿਊ ਇਸ ਤਰ੍ਹਾਂ ਕਰਨੀ ਕੋਸ਼ਿਸ਼ ਨਾ ਕੀਤੀ ਜਾਵੇ ਕੋਈ ਕਲੈਕਟਿਵ ਸਵਾਲ ਹੋਰ ਬਾਕੀ ਨਾ ਜੋ ਸਮਾ ਹੈ ਕੋਈ ਵੀ ਸਾਥੀ ਕੋ ਕੁਐਸਚਨ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦੇ ਜਵਾਬ ਦੇਣ ਲਈ ਸਿੱਥੇ ਆ ਜਾਓ ਸਾਰੀ ਗੱਲ ਐਕਸਪਲੇਨ ਕਰ ਲਈ ਕਿਉਂਕਿ ਤੇ ਲਈ ਟਾਈਮ ਲੱਗਦਾ ਹੈ ਉਸ ਤੋਂ ਅਸੀਂ ਅੱਜ ਮਾਫੀ ਚਾਹੁੰਦੇ ਧੰਨਵਾਦ ਅਸੀਂ ਜਾ ਕੇ ਜਗ੍ਹਾ ਦਾ ਫਾਈਨਲ ਕਰ ਲੈਣਾ ਉਹ ਤਾਂ ਹੋ ਗਈ ਪਹਿਲਾਂ ਹੋ ਗਈ